ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਆਪਾਂ ਬਣਾਇਆ ਜੀ ਸਾਗ। ਸਾਗ ਆਪਣਾ ਬਣ ਕੇ ਹੋ ਗਿਆ ਤਿਆਰ। ਆਪਾਂ ਜੀ ਸਰ੍ਹੋਂ ਪਾਈ ਤੇ ਧਨੀਆ, ਮੇਥੇ, ਮੇਥੀ, ਪਾਲਕ ਤੇ ਥੋੜ੍ਹਾ ਜਿਹਾ ਆਪਾਂ ਪਾਇਆ ਜੀ ਇਹਦੇ ਵਿੱਚ ਛੋਲਿਆਂ ਦਾ ਸਾਗ। ਲਸਣ, ਪਿਆਜ਼, ਅਦਰਕ ਸਾਰਾ ਕੁਛ ਆਪਾਂ ਵਿੱਚੇ ਪਾਤਾ ਸੀਗਾ ਜੀ। ਤੇ ਸਾਗ ਆਪਣਾ ਹੋ ਗਿਆ ਬਣ ਕੇ ਤਿਆਰ। ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਿਆ ਜੀ ਖਾਣ ਵਾਸਤੇ। ਬਹੁਤ ਵਧੀਆ ਸਾਗ ਬਣਿਆ ਜੀ। ਤੁਹਾਨੂੰ ਪਤਾ ਹੀ ਆ ਵੀ ਹੁਣ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਜੀ, ਹੁਣ ਸਾਗ ਵਧੀਆ ਲੱਗਦਾ ਖਾਣ ਨੂੰ। ਤੇ ਥੋੜ੍ਹਾ ਜਿਹਾ ਸਾਗ ਨੂੰ ਜੀ ਆਪਾਂ ਤੜਕਾ ਲਾ ਕੇ ਰੱਖ ਲਿਆ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਹਾਂਜੀ, ਅੱਧੇ ਸਾਗ ਨੂੰ ਆਪਾਂ ਨੇ ਤੜਕਾ ਲਾ ਲਿਆ, ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਤੜਕਾ ਲਾ ਕੇ ਆਪਾਂ ਨੇ ਸਾਗ ਕਰ ਲਿਆ ਤਿਆਰ। ਦੇਖੋ ਜੀ, ਬਹੁਤ ਵਧੀਆ ਆਪਣਾ ਸਾਗ ਹੋ ਗਿਆ ਬਣ ਕੇ ਤਿਆਰ। ਮੱਕੀ ਦੇ ਆਟੇ ਦਾ ਆਪਾਂ ਨੇ ਪਾ ਲਿਆ ਆਲਣ ਜੀ। ਥੋੜ੍ਹਾ ਥੋੜ੍ਹਾ ਲਸਣ, ਪਿਆਜ਼, ਅਦਰਕ ਪਾ ਕੇ ਜੀ ਆਪਾਂ ਨੇ ਲਾ ਲਿਆ ਤੜਕਾ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਤੇ ਆਪਾਂ ਜੀ ਮੁੱਲ ਦਾ ਸਾਗ ਨਹੀਂ ਬਣਾਉਂਦੇ ਹੈਗੇ, ਘਰ ਦਾ ਹੀ ਬਣਾਉਂਦੇ ਆ। ਤੇ ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਨਾਲ ਜੀ YouTube ਤੇ ਬਹੁਤ ਵਧੀਆ ਫੈਮਲੀਆਂ ਜੁੜੀਆਂ ਹੋਈਆਂ ਨੇ ਜੀ। ਸਾਰੇ ਆਪਣੀ ਵੀਡੀਓ ਦੇਖਦੇ ਨੇ, ਕਮੈਂਟ ਕਰਦੇ ਨੇ, ਆਪਾਂ ਨੂੰ ਸਪੋਰਟ ਕਰਦੇ ਨੇ ਜੀ। ਤੇ ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਆਪਾਂ ਜੀ ਸਾਗ ਬਣਾਉਂਦੇ ਦੀ ਵੀਡੀਓ ਨਹੀਂ ਬਣਾ ਸਕੇ ਹੈਗੇ ਜੀ, ਆਪਾਂ ਨੂੰ ਕਾਹਲੀ ਸੀ। ਆਪਾਂ ਨੇ ਸਵੇਰੇ ਸਾਝਰੇ ਮਾਰਨਿੰਗ ਜੀ ਸਾਗ ਬਣਾ ਲਿਆ ਸੀਗਾ ਤੇ ਵੀਡੀਓ ਬਣਾਉਣ ਦਾ ਆਪਣਾ ਟਾਈਮ ਨਹੀਂ ਲੱਗਿਆ ਜੀ। ਜਦੋਂ ਆਪਾਂ ਅਗਲੀ ਵਾਰੀ ਸਾਗ ਬਣਾਵਾਂਗੇ ਜੀ ਤੇ ਫਿਰ ਆਪਾਂ ਸਾਗ ਦੀ ਵੀ ਵੀਡੀਓ ਬਣਾਵਾਂਗੇ। ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹੋ, ਖੁਸ਼ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।